ਮੈਂ ਤੇਰੇ ਥੱਪੜ ਮਾਰਦੀ ਆ।
ਉਹ ਹੈ ਇਹ।
ਉਹ ਸੀਨ ਹੈ ਇਹ। ਆਏ ਨਹੀਂ ਹੈਗਾ ਮੇਰੇ ਮਰਨ ਵਾਲਾ।
ਦੇਖ ਲਓ।
ਨਹੀਂ ਨਹੀਂ।
ਦੇ
ਚ ਗੱਡੀਆਂ ਵੱਜੀਆਂ ਨੀ ਬਿੱਲੋ ਤੇਰੀ ਤੋਰ ਦੇਖ ਕੇ, ਤੋਰ ਦੇਖ ਕੇ, ਤੋਰ ਦੇਖ ਕੇ, ਗੱਡੀਆਂ ਚ ਗੱਡੀਆਂ ਗੱਡੀਆਂ ਚ ਆ ਰਹੀ ਹੈ।
ਹਾਂ ਹਾਂ, ਹੁਣ ਉੱਥੇ ਬੈਠ ਜਾ, ਸੀਨ ਸ਼ੁਰੂ ਹੋ ਗਿਆ, ਸੀਨ ਖਤਮ ਹੋ ਗਿਆ। ਆ ਆ ਚੀਜ਼,
ਕਿਉਂ ਬੰਨ ਲਿਆ ਨਾ ਫਿਰ?
ਮੇਰੀ ਗੱਲ ਸੁਣੋ, ਹਰ ਕਿਸੇ ਦੇ ਇੱਕ ਦਿਨ ਆਉਂਦਾ, ਠੀਕ ਹੈ ਨਾ? ਅੱਜ ਤੁਹਾਡਾ ਦਿਨ, ਅੱਜ Sinderpal ਦਾ ਦਿਨ ਆ ਗਿਆ, ਕੱਲ ਨੂੰ ਮੇਰਾ ਵੀ ਆਊਗਾ। ਮੈਂ ਤਾਂ ਕਹੀ ਹੈ ਨਾ ਵੀ ਇੱਕ ਵਾਰੀ ਜਾਂ ਤਾਂ ਮੇਰੇ ਹੱਥ ਖੋਲ ਦਿਓ ਇਕੱਲੇ ਤੇ, ਜਾਂ ਇਕੱਲੇ ਪੈਰ ਖੋਲ ਦਿਓ, ਫੇਰ ਦੇਖੀ ਮੈਂ ਕੀ ਕਰਦਾ,
ਹਾਂ, ਫੇਰ ਮੈਂ ਕੀ ਚੀਜ਼ ਆ
ਫਿਰ ਕੀ ਕਰ ਲੇਗਾ?
ਫੇਰ ਦੱਸੂ ਕਿੱਕਰ ਸਿੰਘ ਹੈ ਕੌਣ।
ਤੇ ਕੀ ਭਾਅ ਵੇਖਦੀ ਹੈ।
ਕਿਉਂਕਿ ਹੁਣ ਸੀਨ ਸ਼ੁਰੂ ਹੋਣ ਲੱਗਿਆ, ਸੀਨ ਸ਼ੁਰੂ ਕਰਾਂਗੇ, ਸ਼ੁਰੂ ਕਰ।
ਹਾਂ,
ਲਓ ਜੀ, ਸਾਡੀ ਬੀ ਟੀਮ ਦੇ ਵਿੱਚੋਂ ਆਹ ਕੁੜੀ ਹੈ ਜਿਹੜੀ ਹਮੇਸ਼ਾ ਫਸਟ ਆਉਂਦੀ ਹੈ। ਤੈਨੂੰ ਤੈਨੂੰ ਪਤਾ ਹੈ ਦੂਜੀ ਟੀਮ ਦੇ ਵਿੱਚੋਂ ਕੌਣ ਫਸਟ ਆਉਂਦਾ ਹੈ?
ਆਈ ਆ ਮੈਂ ਤਾਂ ਹੈ।
ਬੱਬੂ।
ਅੱਛਾ,
ਹਾਂ, ਉਹ ਸਾਰਿਆਂ ਤੋਂ ਪਹਿਲਾਂ ਪਹੁੰਚ ਜਾਂਦੀ ਹੈਗੀ ਤੇ ਇਧਰੋਂ ਅੱਜ ਫਸਟ ਨੰਬਰ ਲਿਆ ਹੈ ਮਨਪ੍ਰੀਤ ਨੇ।
ਮੈਂ ਤਾਂ ਸੱਤ ਸਾਢੇ ਸੱਤ ਵੀ ਆ ਕੇ ਖੜ ਜਾਂਦੀ ਹੁੰਦੀ ਆ, ਆ ਕੇ ਸੌਂ ਵੀ ਜਾਂਦੀ ਹੁੰਦੀ ਆ। ਮੇਰੀ ਮੰਮੀ ਨੇ ਅੱਜ ਸਵੇਰੇ ਦੇਖੋ ਕੀ ਕੀਤਾ, ਸਵੇਰੇ ਸਵੇਰੇ ਮੇਰੀ ਉਹਦੇ ਨਾਲ ਖੜਕੀ ਬਈ ਮੈਂ ਨਾ ਮੰਨ ਲਓ ਪੁਰਾਣੀ ਤੋਂ ਪੁਰਾਣੀ ਚੀਜ਼ ਵੀ ਮੇਰਾ ਪਤਾ ਹੀ ਨਹੀਂ, ਬਸ ਮਾਈਂਡ ਕੇਵ ਜਾ ਵੀ ਮੈਂ ਪੁਰਾਣੀ ਚੀਜ਼ ਤੇ ਵੀ ਅੱਖ ਰੱਖ ਲਾਂ।
ਹਾਂ ਹਾਂ
ਮੈਂ ਉਹ ਅਲਮਾਰੀ ਜੀ ਖੋਲੀ, ਉਹ ਜਿਹ 'ਚ ਸਾਰੀਆਂ ਜੁੱਤੀਆਂ ਜਿਹੀਆਂ ਰੱਖ ਦਿੰਦੇ ਆ, ਉਹਦੇ 'ਚ ਨਾ ਇੱਕ ਫਰੋਜੀ ਜੀਆਂ ਚੱਪਲਾਂ ਪਈਆਂ ਸੀਗੀਆਂ।
ਹੂੰ ਹੂੰ
ਮੈਂ ਕਿਹਾ ਚੱਲ ਅੱਜ ਮੈਂ ਉਹ ਪਾ ਕੇ ਜਾਊਂ। ਬਈ ਉੱਥੇ ਕੁਛ ਵੀ ਨਾ, ਨਾ ਮੇਰੀ ਕੋਈ ਜੁੱਤੀ ਪੁਰਾਣੀ, ਨਾ ਕੋਈ ਮੇਰੀ ਚੱਪਲ, ਨਾ ਸੈਂਡਲ, ਕੁਛ ਵੀ। ਮੈਂ ਕਿਹਾ ਕਿੱਥੇ ਨੇ?
ਹੂੰ
ਉਹ ਤਾਂ ਤੂੰ ਹੀ ਲੈ ਜਾਂਦੀ ਆ, ਤੂੰ ਉੱਥੇ ਸਿੱਟ ਸੁੱਟ ਆਉਂਦੀ ਆ। ਮੈਂ ਕਿਹਾ ਮੈਂ ਸਿੱਟ ਕੇ ਕਿਤੇ ਨਹੀਂ ਆਈ, ਤੂੰ ਕਿਸੇ ਨੂੰ ਦਿੱਤੇ ਆ, ਮੈਨੂੰ ਦੱਸ ਦੇ।
ਹੂੰ।
ਸਾਰਾ ਕੁਝ ਹੀ ਚੱਕ ਕੇ ਫੜਾਤਾ ਤੇ ਅੱਜ ਮੈਨੂੰ ਆਹ ਸੈਂਡਲ ਪਾ ਕੇ ਆਉਣੇ ਪਏ। ਮੈਂ ਕਿਹਾ ਮੈਂ ਵਿਆਹ ਤੇ ਚੱਲੀ ਆਈ ਵੀ ਇਹ ਪਾ ਕੇ ਜਾਵਾਂ ਮੈਂ।
ਨਿਰਨੇ ਕਾਲਜੇ ਲੜਾਈ ਹੋ ਗਈ ਹੈ।
ਹੋਰ ਹਾਂ, ਫਿਰ ਮੇਰੇ ਡੈਡੀ ਮੇਰੀ ਸਪੋਰਟ 'ਚ ਬੋਲਿਆ।
ਅੱਛਾ, ਅੱਜ ਕੋਟਕਪੂਰੇ ਤੋਂ ਆਈਆਂ ਹੈ।
ਡੈਡੀ ਕਹਿੰਦਾ ਪਤਾ ਨਹੀਂ ਲੋਕਾਂ ਨੂੰ ਇਹ ਚੀਜ਼ਾਂ ਦੇ ਕੇ ਕੀ ਕੀ ਨਾਮ ਕਰਾਉਂਦੀ ਆ ਆਪਦਾ, ਨਾਲੇ ਕਹਿੰਦਾ ਨਾਮ ਕਿਸੇ ਨੇ ਨਹੀਂ ਕਰਨਾ ਬਿਨਾਂ ਦੱਸੇ।
ਕਿੰਨ ਹਾਂ,
ਕਹਿੰਦਾ, ਮੈਂ ਕਿਹਾ ਮੈਥੋਂ ਬਿਨਾਂ ਪੁੱਛੇ ਦੱਸੇ ਮੇਰੀ ਚੀਜ਼ ਦੇਣੀ ਨਹੀਂ ਕਿਸੇ ਨੂੰ ਵੀ, ਚਾਹੇ ਉਹ ਗਲ ਜੇ ਪਈ।
ਸਖਤ ਆਰਡਰ ਕਰਤੇ ਫਿਰ ਹੈ।
ਹੋਰ
ਹਾਂ, ਕਿੰਨੇ ਵਜੇ ਚੱਲੀ ਕੋਟਕਪੂਰੇ ਤੋਂ?
ਮੈਂ ਛੇ ਵੀਹ ਤੇ।
ਲਓ ਜੀ, ਇਹਨੇ ਸਖਤ ਮਿਹਨਤ ਹੈ ਵਿਚਾਰੀ। ਮੈਨੂੰ ਲੱਗਦਾ ਉੱਠੀ ਤਾਂ ਤੂੰ ਸਾਢੇ ਚਾਰ ਪੰਜ ਵਜੇ ਹੋਏਗੀ, ਹਨਾ?
ਹਾਂ, ਰਾਤ ਸੁੱਤੀ ਵੀ ਮੈਂ ਸਾਢੇ ਨੌ ਵਜੇ।
ਕੀ ਕਹਿਣੇ ਆ, ਬਸ ਕੀ ਕਹੀਏ।
ਹਾਂ ਚਲੋ, ਬਾਕੀ ਦੀ ਗੱਲਬਾਤ ਆਪਾਂ ਕਰਦੇ ਹਾਂ ਜੀ ਬਲੌਗ ਦੇ ਬਾਅਦ ਚ, ਕਿਉਂਕਿ ਹੁਣ ਸੀਨ ਸ਼ੁਰੂ ਹੋਣ ਲੱਗਿਆ।
ਹਾਂ,
ਸੀਨ ਸ਼ੁਰੂ ਕਰਾਂਗੇ, ਸ਼ੁਰੂ ਕਰ।
ਕਰ
ਜਿਵੇਂ ਉਹ ਨਹੀਂ ਕਹਿੰਦੇ ਹੁੰਦੇ, ਜਨ ਗਣ ਮਨ ਸ਼ੁਰੂ ਕਰੇਂਗੇ।
ਗੱਡੀਆਂ 'ਚ ਗੱਡੀਆਂ ਵੱਜੀਆਂ ਨੀ ਬਿੱਲੋ ਤੇਰੀ ਤੋਰ ਦੇਖ ਕੇ, ਤੋਰ ਦੇਖ ਕੇ, ਤੋਰ ਦੇਖ ਕੇ, ਗੱਡੀਆਂ 'ਚ ਗੱਡੀਆਂ ਗੱਡੀਆਂ 'ਚ ਆ ਰਹੀ ਉਰਫ ਕਿੱਕਰ ਸਿੰਘ।
ਹਾਂ ਹਾਂ, ਹੁਣ ਉੱਥੇ ਬੈਠ ਜਾ, ਸੀਨ ਸ਼ੁਰੂ ਹੋ ਗਿਆ, ਸੀਨ ਖਤਮ ਹੋ ਗਿਆ। ਆ ਆ ਚੀਜ਼
ਅ ਕਿਵੇਂ ਆ ਕਿੱਕਰਾ, ਕੀ ਹਾਲ ਹੈ ਤੇਰਾ?
ਅੱਜ ਤਾਂ ਹਾਲ ਹੱਥ ਖੋਲ ਦੇ, ਫਿਰ ਦੱਸ ਦੂੰ ਹਾਲ ਕਿਵੇਂ ਆ।
ਅੱਛਾ, ਅੱਜ ਤੈਨੂੰ ਬੰਨ ਕੇ ਰੱਖਿਆ।
ਹਜੇ ਤਾਂ ਨਹੀਂ ਦੱਸ।
ਕਿੱਕਰ ਸਿੰਘ ਦੇ ਪੈਰ ਵੀ ਬੰਨਤੇ, ਦੋਨੇ ਪੈਰ ਬੰਨੇ ਹੋਏ ਨੇ, ਦੋਨੇ ਕਿੱਕਰ ਸਿੰਘ ਦੇ ਹੱਥ ਬੰਨੇ ਹੋਏ ਨੇ।
ਨਾਗ ਵਾਲ ਪਾ ਦੇ ਬਾਈ।
ਬਾਲੇ ਫਕਾਰੇ ਮਾਰਦਾ ਫਿਰਦਾ ਸੀ, ਕਹਿੰਦਾ ਮੈਨੂੰ ਕੋਈ ਬੰਨ ਨਹੀਂ ਸਕਦਾ।
ਹੈ ਕਿਉਂ ਬੰਨ ਲਿਆ ਨਾ ਫਿਰ?
ਮੇਰੀ ਗੱਲ ਸੁਣੋ, ਹਰ ਕਿਸੇ ਦੇ ਇੱਕ ਦਿਨ ਆਉਂਦਾ, ਠੀਕ ਹੈ ਨਾ? ਅੱਜ ਤੁਹਾਡਾ ਦਿਨ ਆ, ਅੱਜ Sinderpal ਦਾ ਦਿਨ ਆ ਗਿਆ, ਕੱਲ ਨੂੰ ਮੇਰਾ ਵੀ ਆਊਗਾ। ਮੈਂ ਤਾਂ ਕਹੀ ਨਾ ਵੀ ਇੱਕ ਵਾਰੀ ਜਾਂ ਤਾਂ ਮੇਰੇ ਹੱਥ ਖੋਲ ਦਿਓ ਕੱਲੇ ਤੇ ਜਾਂ ਕੱਲੇ ਪੈਰ ਖੋਲ ਦਿਓ, ਫੇਰ ਦੇਖੀ
ਹਾਂ,
ਫਿਰ ਕੀ ਕਰ ਲੇਗਾ?
ਕੀ ਚੀਜ਼ ਆ?
ਫੇਰ ਦੱਸੂ ਕਿੱਕਰ ਸਿੰਘ ਹੈ।
ਕੀ ਭਾਅ ਵੇਖਦੀ ਹੈ ਹੈ ਕੋਈ ਨਹੀਂ ਕਿੱਕਰਾ, ਕੋਈ ਨਹੀਂ।
ਫੇਰ ਪਤਾ ਲੱਗੂ।
ਇਹ ਜਿਹੜਾ ਕੰਮ ਤੈਂ ਕੀਤਾ ਨਾ, ਉਹਦਾ ਬਦਲਾ ਤਾਂ ਲੈਣਾ ਹੀ ਲੈਣਾ।
ਲਓ ਲਓ ਲਓ, ਮੈਂ ਤਾਂ ਕਿਹਾ ਨਹੀਂ ਤੁਸੀਂ ਨਾ ਲਓ ਬਦਲਾ, ਬਦਲਾ ਤਾਂ ਲਓ।
ਬੱਬੂ ਵੀ ਪੂਰੇ film ਵਾਲੇ ਡਾਇਲੌਗ ਘੋੜ ਘੋੜ ਬੋਲ।
ਪਰ ਮੈਨੂੰ ਤਰਸ ਵੀ ਆ ਰਿਹਾ, ਪਤਾ ਕਿਉਂ? ਕਿਉਂਕਿ ਇਸ film ਦੇ ਵਿੱਚ ਤੂੰ ਮੇਰੇ ਘਰ ਵਾਲਾ, ਹੁਣ ਮੈਂ ਕੀ ਕਰਾਂ, ਕੀ ਕਰਾਂ?
ਤਾਂ ਹੀ ਤਾਂ ਕਹਿਣਾ, ਤਾਂ ਹੀ ਤਾਂ ਕਹਿਣਾ ਨਾ ਬਾਈ, ਤੂੰ ਤਾਂ ਕਹਿ ਚੰਦਰੀਏ ਬਾਈ, ਇਹ ਤਾਂ ਤੇਰਾ ਡਾਇਲੌਗ ਹੈ ਚੰਦਰੀਆ, ਡਾਇਲੌਗ ਮੇਰੇ ਤੇ
ਤੂੰ ਤਾਂ ਸਾਥ ਇਹਨਾਂ ਦਾ ਦੇਈ ਜਾਂਦੀ ਹੈ, ਕੀ ਕਰਨਾ ਤੂੰ? ਉਹ ਦੇਖਿਓ ਪੰਦਰਾਂ ਛੇਤੀ ਕਰੋ, ਪਤਾ ਨਹੀਂ।
ਭਾਈ
ਲੈ ਰਾਣੀ, ਮੇਰੀ ਗੱਲ ਸੁਣ। ਦੇਖ, ਤੈਂ ਰਾਜੇ ਰਾਣੀ ਦੀ ਕਹਾਣੀ ਸੁਣੀ ਹੂ ਹੈ, ਚਿੜੇ ਚਿੜੀ ਦੀ ਕਹਾਣੀ ਸੁਣੀ ਹੂ। ਅੱਜ ਪਤਾ ਇੱਥੇ ਕੀ ਕਹਾਣੀ ਬਣੀ ਹੋਈ ਹੈ? ਨਹੀਂ ਪਤਾ? ਅੱਜ ਬਈ ਮੈਂ ਰਾਣੀ ਤੇ ਰਾਣਾ ਇਕੱਠੇ ਕੀਤੇ ਹੋਏ ਨੇ। ਇਹ ਹੈ ਰਾਣਾ ਤੇ ਇਹ ਹੈ ਰਾਣੀ।
ਠੀਕ ਹੈ,
ਮੰਨਦੀ ਹੈ? ਹੈ ਹੁਣ ਹੁਣ ਲੋਕ ਨਾ ਨਵੀਆਂ ਕਹਾਣੀਆਂ ਇਹਦੇ ਤੇ ਬਣਾਉਣਗੇ, ਰਾਣੇ ਤੇ ਰਾਣੀ ਤੇ। ਰਾਜੇ ਤੇ ਰਾਣੀ ਤੇ ਤਾਂ ਸੁਣੀਆਂ ਨੇ, ਰਾਣੇ ਤੇ ਰਾਣੀ ਤੇ ਪਹਿਲੀ ਵਾਰੀ ਸਾਡੀ
ਕੁੜੀਆਂ ਨਾਣੇ ਦੇ ਮਗਰ ਨਾਣੇ ਨੂੰ ਉਹ ਲਾਤਾ ਉੱਤੇ ਇਧਰ ਕੰਨਾ ਲਾਤਾ, ਜੇ ਰਾਣੇ ਤਾਂ
ਉਧਰ ਬਿਹਾਰੀ ਲਾਤੀ, ਇੱਧਰ ਆਓ ਲਾਤਾ, ਕਿਤੇ ਦਾ ਲਾਮਾ ਲਾਤਾ,
ਸਾਡੇ ਰਾਣਾ ਰਾਣੇ
ਕਿਤੇ ਦਾ ਕਿਤੇ ਦਾ ਮੰਨ ਜਾ,
ਇੱਧਰ ਲਾਮਾ ਲਾਤਾ, ਉਧਰ ਬਿਹਾਰੀ ਲਾਤੀ,
ਰਾਣੀ ਤੇ ਰਾਣਾ।
ਰਾਣਾ
ਕਿਉਂ ਮੰਨਦੇ ਹੋ ਵੀ?
ਮਾਂ ਪੁੱਤਾਂ ਦੀ ਕਹਾਣੀ।
ਮੈਂ ਮੈਂ ਸਾਫ ਸਫਾਈ ਕਰਦੇ ਡਿੱਗਣ ਲੱਗੀ ਆ, ਤੂੰ ਮੈਨੂੰ ਫੜ ਲਿਆ, ਮੈਂ ਤੇਰੇ ਥੱਪੜ ਮਾਰਦੀ ਆ।
ਉਹ ਹੈ ਇਹ,
ਉਹ ਸੀਨ ਹੈ ਇਹ। ਆਏ ਨਹੀਂ ਹੈਗਾ ਮੇਰੇ ਮਰਨ ਵਾਲਾ।
ਦੇਖ ਲਓ।
ਨਹੀਂ ਨਹੀਂ,
ਦੇਖ ਲਓ। ਅੱਛਾ,
ਦੂਜੇ ਵੇ ਨਾਲ ਮੈਨੂੰ ਐ ਲੱਗੂ ਵੀ ਤੂੰ ਮੈਨੂੰ ਕਿਉਂ ਫੜਿਆ। ਉਹ ਵੀ
ਇਹ ਕਾਦੀ ਬੇਇੱਜ਼ਤੀ ਹੋਈ? ਮਾਂ ਪਿਓ ਨੂੰ ਕਹੀ ਦਿੰਦਾ ਹੁੰਦਾ ਜਵਾਕ। ਇਹ ਕਾਦੀ ਬੇਇੱਜ਼ਤੀ ਹੋਈ? ਮਾਂ ਪਿਓ ਨੂੰ ਕਹੀ ਦਿੰਦਾ ਹੁੰਦਾ ਜਵਾਕ।
ਮੈਂ ਵੀ ਤਾਂ ਫਿਰ ਇਹੀ ਸਮਝਾਈ ਜਾਨੀ ਆ, ਇਹ ਕਿਹੜਾ ਸਮਝਦੀ ਆ ਗੱਲ ਨੂੰ, ਸਗੋਂ ਅੱਗੋਂ ਦੀ ਬੋਲਦੀ ਆ। ਆਂਟੀ, ਉਹ ਕਿਤੇ ਲੰਬਾ ਜਿਹਾ ਮੁੰਡਾ ਤਾਂ ਨਹੀਂ? ਉਹ ਨਾ ਕਾਫੀ ਦਿਨਾਂ ਤੋਂ ਆਪਣੇ ਘਰ ਵੱਲ ਝਾਕਦਾ ਸੀਗਾ।
ਸੁੱਡਣਾ।
ਆਂਟੀ ਉਹ ਲ- ਯਾਰ ਕੀ ਆਂਟੀ ਆਂਟੀ ਉਹ ਕਿਤੇ ਲੰਬਾ ਜਿਹਾ ਮੁੰਡਾ ਤਾਂ ਨਹੀਂ ਸੀਗਾ? ਕਾਫੀ ਦਿਨਾਂ ਤੋਂ ਨਾ ਇੱਕ ਲੰਬਾ ਜਿਹਾ ਮੁੰਡਾ ਆਪਣੇ ਘਰ ਵੱਲ ਝਾਕਦਾ ਸੀਗਾ।
ਹਟ ਜਾ ਮੰਨੇ।
ਨਹੀਂ, ਮੇਰਾ ਕਲੋਜ਼ ਸੀ, ਤੁਸੀਂ ਹੱਸੀ ਜਾਂਦੀਆਂ।
ਉਹ ਫਿਰ ਅਸੀਂ ਫਲੋ ਨਹੀਂ ਬਣਨੇ ਦਿੰਦੀ ਬੋਲਣ ਦਾ।
ਮੈਂ ਤਾਂ ਮੈਂ ਨਹੀਂ ਹੱਸਦੀ ਹੁੰਦੀ ਜੇ ਮੇਰਾ ਕਲੋਜ਼ ਆ ਜੇ।
ਚੱਲ ਮਨ ਵੀ ਹੁਣ ਤੇ ਥੱਪੜ ਪੈਣਗੇ।
ਸੀਰੀਅਸਲੀ ਨਹੀਂ ਮੈਂ ਹੱਸਦੀ ਹੁੰਦੀ। ਆਂਟੀ, ਕਿਤੇ ਉਹ ਲੰਬਾ ਜਿਹਾ ਮੁੰਡਾ ਤਾਂ ਨਹੀਂ ਸੀਗਾ? ਇੱਕ ਲੰਬਾ ਜਿਹਾ ਮੁੰਡਾ ਨਾ ਕਾਫੀ ਦਿਨਾਂ ਤੋਂ ਆਪਣੇ ਘਰ ਵੱਲ ਝਾਕਦਾ ਸੀਗਾ, ਮੈਨੂੰ ਤਾਂ ਉਹੀ ਲੱਗਦਾ ਸੀਗਾ।
ਹਾਂ ਪੁੱਤ, ਉਹੀ ਸੀ। ਮੇਰੀ ਗੱਲ ਸੁਣ, ਜੇ ਅੱਗੇ ਤੋਂ ਤੈਨੂੰ ਕਿਤੇ ਆਪਣੇ ਬਾਹਰ ਚ ਦੱਸੇ ਨਾ, ਦੱਸੇ ਨਾ।
ਮੈਂ ਕੌਲੀਆਂ ਖਾਲੀ ਹੋ ਚੱਲੀਆਂ।
ਹੈ।
ਹਾਂ, ਇੰਨੀ ਸਵਾਦ ਸੀ।
ਬਹੁਤ ਜ਼ਿਆਦਾ ਸਵਾਦ ਆ, ਬੜੀ ਟੇਸਟੀ ਆ ਹਨਾ। ਘਰ ਦੀ ਰੋ- ਰੋਟੀ ਜਿਹੜੀ ਹੁੰਦੀ ਆ, ਉਹ ਸੱਚੀ ਬੜੀ ਘੈਂਟ ਹੁੰਦੀ ਆ ਤੇ ਬੜੀ ਸਵਾਦ ਹੁੰਦੀ ਆ। ਔਰ ਸਿਆਣੇ ਕਹਿੰਦੇ ਨੇ, ਪਹਿਲਾ ਪੇਟ ਪੂਜਾ ਤੇ ਫੇਰ ਕੰਮ ਦੂਜਾ।
ਆਹ ਚੀਜ਼ਾਂ ਕੋਈ ਪਾਉਂਦਾ ਨਹੀਂ, ਜਿਵੇਂ ਲੌਂਗ ਆ, ਇਲਾਇਚੀਆਂ।
ਆਹ ਕੜੀ ਪੱਤਾ ਵਗੈਰਾ ਵੀ ਦੇਖੋ।
ਹਾਂ, ਕੜੀ ਪੱਤਾ, ਵੱਡੀ ਇਲਾਇਚੀ, ਲੌਂਗ, ਦਾਲਚੀਨੀ। ਬਈ ਇਹ ਚੀਜ਼ਾਂ ਨਾ ਸੱਚੀ ਆਪਣੇ ਹਾਰਟ ਵਾਸਤੇ ਬਹੁਤ ਚੰਗੀਆਂ ਨੇ।
ਚੱਕ ਦੇ ਪੱਤੇ ਦੀ ਕਰਕੇ ਹੱਡੀ ਆ।
ਲੈ, ਆਹ ਤਾਂ ਬਣ ਗਈ ਗੱਲ, ਅੱਧੀ ਜ਼ਮੀਨ ਮਨਪ੍ਰੀਤ ਦੇ ਹਿੱਸੇ ਆਜੂ। ਮਤਲਬ ਮਨਪ੍ਰੀਤ ਦੇ ਨਹੀਂ, ਉਹ ਤਾਂ ਸਾਡੇ ਹਿੱਸੇ ਆਜੂ। ਹਾਂ, ਕਿਉਂਕਿ ਮਨਪ੍ਰੀਤ ਦੇ ਹੁਣ ਕਿਹੜਾ ਕੋਈ ਅੱਗੇ ਪਿੱਛੇ ਹੈਗਾ? ਨਾ ਤਾਂ ਉਹਦੀ ਸੱਸ ਉਹਨੂੰ ਪੁੱਛਦੀ ਹੈ ਤੇ ਨਾ ਉਹਦਾ ਘਰ ਵਾਲਾ ਰਿਹਾ। ਐਂ ਕਰਦੀ ਆ, ਮੈਂ ਮੈਂ ਮਾਂ ਨੂੰ ਫੋਨ ਕਰਦੀ ਆ, ਫੋਨ ਕਰਕੇ ਕਹਿੰਨੀ ਆ ਉਹਨੂੰ ਵੀ ਹੁਣ ਤੂੰ ਛੇਤੀ ਦਿਨ ਹੀ ਆ ਜਾ, ਹੁਣ ਤਾਂ ਮਨਪ੍ਰੀਤ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਐ। ਮਨਪ੍ਰੀਤ ਨੂੰ ਨਾ ਇੱਥੋਂ ਕਢਾ ਕੇ ਬਸ ਆਪਦੇ ਘਰੇ ਲੈ ਜੰਨੇ ਆ। ਮਨਪ੍ਰੀਤ ਹੁਣ ਸਾਡੇ ਕਬਜ਼ੇ 'ਚ ਹੋ ਜੂ ਤੇ ਸਾਰਾ ਕੁਝ ਸਾਡੇ ਹਿੱਸੇ ਆ ਜੂ। ਛੜਾ ਜ਼ਮੀਨ ਦਾ ਠੇਕਾ ਆਇਆ ਕਰੂਗਾ, ਉਹਦੇ 'ਚ ਮੈਂ ਐਸ਼ ਕਰਿਆ ਕਰੂੰਗੀ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਹੱਥ ਇੰਨਾ ਕੁਝ ਲੱਗ ਜੂਗਾ। ਮਨਪ੍ਰੀਤ, ਤੂੰ ਪਹਿਲਾਂ ਵੀ ਇਦਾਂ ਦੀ ਸੀਗੀ ਤੇ ਹੁਣ ਵੀ ਤੂੰ ਵੀ ਨਾ ਬਸ ਆਪਦੀ ਭੈਣ ਬਾਰੇ ਹੀ ਸੋਚਦੀ ਆ। ਲੈ, ਮੈਂ ਵੀ ਕਮਲੀ ਇੱਥੇ ਖੜੀ ਦੰਦ ਕੱਢੀ ਜਾਂਦੀ ਆ। ਫਟਾਫਟ ਮਾਂ ਨੂੰ ਫੋਨ ਕਰਦੀ ਆ ਵੀ ਹੁਣ ਆ ਜਾ, ਬੜਾ ਟਾਈਮ ਨਾ ਲਾ, ਇੱਥੋਂ ਮਨਪ੍ਰੀਤ ਨੂੰ ਲੈ ਕੇ ਚੱਲੀਏ।